ਮੰਮਾ ਮੈਨੂੰ ਗੁਰਦੁਆਰੇ ਲੈ ਜਾਂਦੇ ਸੀ ਤੇ ਉੱਥੇ ਮੈਨੂੰ gurbani ਮਤਲਬ ਸੁਣਾਉਂਦੇ ਸੀ। ਤੇ ਇੱਕ ਦਿਨ ਮੰਮਾ ਨੇ ਮੈਨੂੰ ਕਿਹਾ ਵੀ ਤੂੰ ਗੁਰਦੁਆਰੇ ਵਿੱਚ ਬੋਲੇਂਗੀ? ਮੈਂ ਕਿਹਾ ਬੋਲ ਦੂੰਗੀ, ਤੇ ਉਦੋਂ ਤੋਂ ਹੀ ਮੇਰੀ ਇਹ ਲਾਈਨ ਬਣੀ ਹੋਈ। ਹੌਲੀ ਹੌਲੀ ਬਾਣੀ ਨਾਲ ਪਿਆਰ ਜਦੋਂ ਪਾਉਂਦੇ ਨੇ, ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ। ਜੱਗ ਦੇ ਸਤਾਏ ਜੋ ਚੁਪਹਿਰੇ ਵਿੱਚ ਆਉਂਦੇ ਨੇ, ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ। ਜਦੋਂ ਮੈਂ shabad ਗਾਉਂਦੀ ਹਾਂ ਤਾਂ ਮੈਨੂੰ ਅੰਦਰੋਂ ਚੰਗਾ ਲੱਗਦਾ, ਜਿਸ ਤਰ੍ਹਾਂ ਮਤਲਬ ਬਹੁਤ ਚੰਗਾ ਲੱਗਦਾ, ਜਿਸ ਤਰ੍ਹਾਂ ਇਸ ਤਰ੍ਹਾਂ ਲੱਗਦਾ ਪੂਰਾ ਸਰੀਰ ਜਿਹੜਾ ਨਾ ਉਹ ਰਿਲੈਕਸ ਹੋ ਗਿਆ। ਆਪਾਂ gurbani ਨਾਲ ਜੁੜਦੇ ਹਾਂ, ਬਾਬਾ ਜੀ ਨਾਲ ਜੁੜਦੇ ਹਾਂ, ਤੇ ਜਿਹੜਾ ਅੰਦਰੋਂ ਆਨੰਦ ਆਉਂਦਾ ਨਾ ਉਹ ਵੱਖਰੀ ਚੀਜ਼ ਆ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਨਾਲ ਲਾਈ ਏ, ਮਿਲ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਐ, ਮਿਲ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਐ। ਜੇ ਤੂੰ ਸਾਨੂੰ ਰੱਬ ਦਾ ਫਕੀਰਾ ਰਾਹ ਦਿਖਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨਾ ਮਿਲਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨਾ ਮਿਲਾਉਂਦਾ ਨਾ, ਕਿੰਨੇ ਸਾਨੂੰ ਸਿੱਖੀ ਵਾਲੀ ਰੰਗਤ ਚੜਾਉਣੀ ਸੀ, ਕਿੰਨੇ ਸਾਡੀ ਬਾਂਹ ਬਾਜਾਂ ਵਾਲੇ ਨੂੰ ਫੜਾਉਣੀ ਸੀ, ਕਿੰਨੇ ਸਾਡੀ ਬਾਂਹ ਬਾਜਾਂ ਵਾਲੇ ਨੂੰ ਫੜਾਉਣੀ ਸੀ। ਬੇੜੀ ਡੁੱਬ ਜਾਂਦੀ ਹੋ, ਬੇੜੀ ਡੁੱਬ ਜਾਂਦੀ ਪਾਰ ਜਿਹੜੀ ਤੂੰ ਲੰਘਾਈ ਏ, ਮਿਲ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ।
ਜਿੱਦਾਂ ਸ਼ਬਦ ਨੂੰ ਸੁਣਦੇ ਹੋ, ਯਾਦ ਕਰਨਾ ਕਦੇ ਔਖਾ ਤਾਂ ਨਹੀਂ ਲੱਗਿਆ?
ਨਹੀਂ, ਜੇ ਔਖਾ ਲੱਗਦਾ ਵੀ ਆ ਤੇ ਮੰਮਾ ਮੈਨੂੰ ਦੱਸਦੇ ਆ ਕਿ ਔਖੀ ਚੀਜ਼ ਕੋਈ ਨਹੀਂ ਹੁੰਦੀ ਜੇ ਇੱਕ ਵਾਰ ਸਿੱਖ ਲਈਏ ਤੇ। ਮੈਂ gurbani ਵਾਲੀ ਲਾਈਨ 'ਚ ਹੀ ਪੈਣਾ ਵਾਂ, ਮਤਲਬ ਜਿਸ ਤਰ੍ਹਾਂ ਮੇਰਾ ਇਹ ਸੁਪਨਾ ਹੈ ਕਿ ਮੈਂ ਦਰਬਾਰ ਸਾਹਿਬ ਜਾ ਕੇ ਕੀਰਤਨ ਕਰਾਂ। ਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਸ ਤਰ੍ਹਾਂ ਕਰਕੇ ਮੈਂ ਇੱਕ ਓੰਕਾਰ ਦਾ ਪਾਠ ਕਰਦੀ ਹਾਂ ਜਾਂ ਜਿਹੜਾ shabad ਮੈਂ ਯਾਦ ਕਰਨਾ ਹੁੰਦਾ ਉਹਨੂੰ ਆਪਣੇ ਮਨ ਵਿੱਚ ਰਿਪੀਟ ਕਰਦੀ ਹਾਂ।
ਸਤਿ ਸ਼੍ਰੀ ਅਕਾਲ, ਨਿਰਪੱਖ ਪੋਸਟ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਯਾਨੀ ਕਿ ਰੀਤ ਕੌਰ ਦੇ ਵੱਲੋਂ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅਸੀਂ ਹਮੇਸ਼ਾ ਤੁਹਾਡੇ ਵਾਸਤੇ ਕੋਈ ਨਾ ਕੋਈ ਖਾਸ ਪੋਡਕਾਸਟ ਲੈ ਕੇ ਹਾਜ਼ਰ ਹੁੰਦੇ ਹਾਂ ਤੇ ਅੱਜ ਆਪਾਂ ਇੱਕ ਨਿੱਕੀ ਜਿਹੀ ਬਹੁਤ ਹੀ ਪਿਆਰੀ ਬੱਚੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ। ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਇੱਕ ਚੁਪਹਿਰਾ ਸਾਹਿਬ ਵਾਲੀ ਰੀਲ ਨੇ ਸੋਸ਼ਲ ਮੀਡੀਆ ਤੇ ਤਹਿਲਕਾ ਮਚਾਇਆ ਹੋਇਆ ਸੀ। ਉਹ ਵੀਡੀਓ ਇੰਨੀ ਕੁ viral ਹੋਈ ਕਿ ਵੇਖਦੇ ਵੇਖਦੇ ਉਹ ਵੀਡੀਓ ਜਿਹੜੀ ਹੈ ਮਿਲੀਅਨਸ ਕ੍ਰੋਸ ਕਰ ਜਾਂਦੀ ਹੈ, ਪਰ ਅਜੇ ਵੀ ਉਹ ਵੀਡੀਓ ਜਿਹੜੀ ਹੈ ਸਭ ਦੇ ਫੋਨਾਂ ਦੇ ਵਿੱਚ ਸੇਵ ਹੈ। ਹਰ ਕੋਈ ਚਾਹੁੰਦਾ ਸੀ ਕਿ ਉਸ ਬੱਚੀ ਦੇ ਨਾਲ ਅਸੀਂ ਮਿਲੀਏ। ਕੌਣ ਨੇ ਉਹ ਮਾਪੇ ਜਿਨ੍ਹਾਂ ਨੇ ਇਸ ਬੱਚੀ ਨੂੰ ਜਨਮ ਦਿੱਤਾ, ਉਸ ਬੱਚੀ ਕੋਲ ਇੰਨਾ ਗਿਆਨ ਕਿਵੇਂ ਆਇਆ, ਇਹ ਸਾਰੀਆਂ ਗੱਲਾਂ ਆਪਾਂ ਜਾਣਾਂਗੇ। ਆਪਣੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਹੈ ਸਹਿਜਦੀਪ ਕੌਰ। ਬਹੁਤ ਬਹੁਤ ਸਵਾਗਤ ਹੈ ਸਹਿਜਦੀਪ ਕੌਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ?
ਮੈਂ ਠੀਕ ਹਾਂ, ਤੁਸੀਂ ਸੁਣਾਓ?
ਮੈਂ ਬਹੁਤ ਵਧੀਆ, ਤੁਸੀਂ ਤੇ ਬਹੁਤ ਤੇਜ਼ ਹੋ। ਅੱਛਾ ਬੱਚਾ, ਆਪਣੀ ਨਾ ਇੱਕ ਵੀਡੀਓ, ਤੁਹਾਡੀ ਵੀਡੀਓ viral ਹੋਈ ਸੀ ਹਨਾ, ਚੁਪਹਿਰਾ ਸਾਹਿਬ ਵਾਲੀ। ਸਭ ਤੋਂ ਪਹਿਲਾਂ ਆਪਾਂ ਉਹੀ ਸ਼ਬਦ ਸੁਣਾਂਗੇ, ਫਿਰ ਆਪਾਂ ਅੱਗੇ ਦੀ ਗੱਲਬਾਤ ਕਰਾਂਗੇ। ਪਰਮਾਤਮਾ ਦੇ ਨਾਮ ਨਾਲ ਆਪਾਂ ਆਪਣਾ ਪੋਡਕਾਸਟ ਸ਼ੁਰੂ ਕਰਾਂਗੇ, ਫਿਰ ਹੋਰ ਗੱਲਾਂ ਤੇ ਚਾਨਣਾ ਪਾਵਾਂਗੇ।
ਵਾਹਿਗੁਰੂ ਜੀ ਦਾ khalsa, ਵਾਹਿਗੁਰੂ ਜੀ ਦੀ ਫਤਿਹ। ਜੱਗ ਦੇ ਸਤਾਏ ਜੋ ਚੁਪਹਿਰੇ ਵਿੱਚ ਆਉਂਦੇ ਨੇ, ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ। ਜੱਗ ਦੇ ਸਤਾਏ ਜੋ ਚੁਪਹਿਰੇ ਵਿੱਚ ਆਉਂਦੇ ਨੇ, ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ। ਪਹਿਲਾਂ ਉਹਨਾਂ ਸੰਗਤਾਂ ਨੂੰ ਸੇਵਾ ਵਿੱਚ ਜੋੜਦੇ, ਵਿਸ਼ਿਆਂ ਵਿਕਾਰਾਂ ਵਾਲੇ ਰਾਹ ਵੱਲੋਂ ਮੋੜਦੇ। ਪਹਿਲਾਂ ਉਹਨਾਂ ਸੰਗਤਾਂ ਨੂੰ ਸੇਵਾ ਵਿੱਚ ਜੋੜਦੇ, ਵਿਸ਼ਿਆਂ ਵਿਕਾਰਾਂ ਵਾਲੇ ਰਾਹ ਵੱਲੋਂ ਮੋੜਦੇ। ਹੌਲੀ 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 ਬਾਣੀ ਨਾਲ ਪਿਆਰ ਜਦੋਂ ਪਾਉਂਦੇ ਨੇ, ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ। ਜੱਗ ਦੇ ਸਤਾਏ ਜੋ ਚੁਪਹਿਰੇ ਵਿੱਚ ਆਉਂਦੇ ਨੇ, ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ। ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ। ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ।
ਬਹੁਤ ਮਿੱਠੀ, ਬਹੁਤ ਪਿਆਰੀ ਤੇ ਬਹੁਤ ਹੀ ਸੁਰੀਲੀ ਆਵਾਜ਼ ਹੈ ਸਹਿਜਦੀਪ ਕੌਰ ਦੀ। ਇੰਨੀ ਸੋਹਣੀ ਆਵਾਜ਼, ਇੰਨੀ ਸੋਹਣੀ ਆਵਾਜ਼ ਦੇ ਮਾਲਕ ਦੇ ਉੱਤੋਂ ਦੀ ਪਰਮਾਤਮਾ ਦਾ ਸ਼ਬਦ ਜਿਹੜਾ ਤੁਸੀਂ ਗਾਇਆ, ਬਹੁਤ ਸੋਹਣੀ ਆਵਾਜ਼ ਹੈ ਤੁਹਾਡੀ। ਇਹ ਸ਼ਬਦ ਜਦੋਂ ਗਾਇਆ ਸੀ, ਕਿੱਦਾਂ ਮਨ ਦੇ ਵਿੱਚ ਆਇਆ ਕਿ ਇਹੀ ਸ਼ਬਦ ਗਾਣਾ ਹੈ? ਕਿਉਂਕਿ ਇਹ ਸ਼ਬਦ ਹੈ ਵੀ ਬਹੁਤ ਸੋਹਣਾ ਤੇ ਚੱਲਿਆ ਵੀ ਇਹ ਬਹੁਤ ਹੈ, ਹਰ ਕਿਸੇ ਨੇ ਇਸ ਵੀਡੀਓ ਨੂੰ viral ਕੀਤਾ ਸੀ।
ਦੀਦੀ ਜੀ, ਮੇਰੇ ਮੰਮਾ ਨੇ ਹੀ ਕੱਢ ਕੇ ਦਿੱਤਾ ਸੀ ਇਹ ਸ਼ਬਦ ਤੇ ਮਤਲਬ ਮੈਨੂੰ ਮੰਮਾ ਕੱਢ ਕੇ ਦੇ ਦਿੰਦੇ ਆ ਤੇ ਉਹ ਮੈਂ ਸਿੱਖ ਲੈਂਦੀ ਹਾਂ।
ਅੱਛਾ,
ਤੇ
ਕਿਵੇਂ ਸਿੱਖਦੇ ਕਿਵੇਂ ਹੋ? ਲਿਖਿਆ ਹੁੰਦਾ ਹੈ, ਕਿੱਦਾਂ ਸੁਣ ਕੇ ਯਾਦ ਕਰਦੇ ਹੋ?
ਸੁਣ ਕੇ ਯਾਦ ਕਰਦੀ ਹਾਂ।
ਅੱਛਾ, ਕਿੰਨੇ ਕੁ ਵਾਰ ਸੁਣਨਾ ਪੈਂਦਾ ਯਾਦ ਕਰਨ ਵਾਸਤੇ?
5-6 ਵਾਰੀ।
5-6 ਵਾਰ ਸੁਣ ਕੇ ਫਿਰ ਯਾਦ ਹੋ ਜਾਂਦਾ?
ਹਾਂਜੀ।
ਤੇ ਜਦੋਂ ਆਪਾਂ ਵੀਡੀਓ ਬਣਾਉਂਦੇ ਹਾਂ ਉਦੋਂ ਤੁਸੀਂ ਮਤਲਬ ਉਹੀ ਯਾਦ ਕੀਤਾ ਹੋਇਆ ਬੋਲਦੇ ਹੋ, ਹਨਾ?
ਹਾਂਜੀ।
ਕਈ ਵਾਰ ਐਦਾਂ ਹੁੰਦਾ ਵੀ ਜਦੋਂ ਆਪਾਂ ਯਾਦ ਕੀਤਾ ਹੁੰਦਾ ਤੇ ਉਹ ਬੋਲਦੇ ਬੋਲਦੇ ਗੱਲ ਭੁੱਲ ਜਾਂਦੀ ਹੈ, ਕਿ ਹੋ ਜਾਂਦਾ ਯਾਦ?
ਹੋ ਜਾਂਦਾ ਯਾਦ। ਅੱਜ ਤੱਕ ਬਹੁਤ ਘੱਟ ਤਰ੍ਹਾਂ ਹੋਇਆ ਕਿ ਮੈਨੂੰ ਚੇਤਾ ਭੁੱਲਿਆ ਹੋਵੇ।
ਅੱਛਾ, ਰੱਬ ਦੀ ਪੂਰੀ ਮਿਹਰ ਹੈ।
ਹਾਂਜੀ।
ਅੱਛਾ, ਜਦੋਂ ਇਹ ਵੀਡੀਓ ਅਪਲੋਡ ਕੀਤੀ ਨਾ ਤੇ ਸੁਣਨ ਦੇ ਵਿੱਚ ਆਇਆ ਸੀ, ਮੰਮਾ ਦੱਸਦੇ ਸੀ ਤੁਹਾਡੇ ਕਿ ਵੀਡੀਓ ਨਾਲ ਦੀ ਨਾਲ ਹੀ viral ਹੋ ਗਈ ਸੀ। ਹੋਈ ਵੀ ਹੈ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਵੀਡੀਓ ਚੱਲੀ ਹੈ, ਬਹੁਤ ਸਾਰੇ ਚੈਨਲਸ ਨੇ ਵੀ ਇਸ ਵੀਡੀਓ ਨੂੰ ਖੁਦ ਅਪਲੋਡ ਕੀਤਾ ਹੈ। ਕਿੱਦਾਂ viral ਹੋਈ?
ਜਿਸ ਤਰ੍ਹਾਂ ਮੈਂ ਪਹਿਲਾਂ ਸ਼ਬਦ ਬੋਲਣਾ ਸੀ ਤੇ ਉਹ ਤੋਂ ਪਹਿਲਾਂ ਮੈਂ ਖੇਡਣ ਦੀ ਸੀ, ਮੇਰਾ ਜੀਅ ਨਹੀਂ ਸੀ ਕਰਨ ਦਿਆ।
ਹੂੰ ਹੂੰ
ਮੈਂ ਖੇਡਣ ਦੀ ਸੀ, ਮੇਰਾ ਜੀਅ ਨਹੀਂ ਸੀ ਕਰਨ ਦਿਆ ਤੇ ਮੰਮਾ ਨੇ ਮੈਨੂੰ ਬਹੁਤ ਵਾਰ ਮਤਲਬ ਥੋੜ੍ਹੇ ਡਾਂਟੇ ਸੀ ਤੇ ਜਿੰਨੀ ਵਾਰ ਮੰਮਾ ਮੈਨੂੰ ਡਾਂਟੇ ਨਾ, ਉਨੀ ਵਾਰ ਮੇਰੇ ਵਿਊ ਵਧੇ ਆ।
ਹੂੰ
ਮਤਲਬ ਬਹੁਤ ਜ਼ਿਆਦਾ ਮੈਨੂੰ ਮੰਮਾ ਗੁੱਸੇ ਹੋਏ ਕਿ ਮਤਲਬ ਤੂੰ ਕਰਨਾ ਕਿਉਂ ਨਹੀਂ ਹੈ, ਯੇ ਵੋ।
ਹੂੰ
ਤੇ ਜਿੰਨਾ ਮੰਮਾ ਨੇ ਮਤਲਬ ਮੈਨੂੰ ਗੁੱਸੇ ਹੋਏ, ਉਨਿਆਂ ਹੀ ਮੈਨੂੰ ਵਿਊਜ਼ ਆਏ, ਲਾਈਕਸ ਆਏ, ਸਾਰੇ ਕੁਛ ਉਸ ਤਰ੍ਹਾਂ।
ਮਾਂ ਦੀਆਂ ਗਾਲਾਂ ਤੇ ਘਿਓ ਦੀਆਂ ਨਾਲਾਂ ਇੱਕ ਬਰਾਬਰ, ਹੈ ਨਾ?
ਹਾਂਜੀ।
ਮਤਲਬ ਜਿੰਨਾ ਮੰਮਾ ਨੇ ਤੁਹਾਨੂੰ ਡਾਂਟਿਆ ਓਨੇ ਵਿਊ ਹੁੰਦੇ ਰਹੇ।
ਹਾਂਜੀ।
ਫਿਰ ਕੀ ਸੋਚਿਆ ਹੁਣ ਅਗਲੀ ਵੀਡੀਓਜ਼ ਦੇ ਵਿਊ ਲਿਆਉਣ ਲਈ ਕੀ ਕਰਨਾ ਹੈ? ਕੁਝ ਸੋਚਿਆ ਹੋਏਗਾ, ਦੱਸੋ।
ਦੋ ਚਾਰ ਵਾਰੀ ਥੋੜ੍ਹਾ ਤੰਗ ਕਰ ਲਾਂਗੇ, ਗਾਲਾਂ ਪੈ ਜਾਣਗੀਆਂ।
ਮਤਲਬ ਗਾਲਾਂ ਖਾਣੀਆਂ ਨੇ ਹੁਣ, ਹੈ ਨਾ?
ਹਾਂ।
ਚਲੋ, ਮਾਂ ਪਿਓ ਦੀਆਂ ਗਾਲਾਂ ਤੇ ਚੰਗੀਆਂ ਹੀ ਹੁੰਦੀਆਂ ਨੇ, ਉਹ ਤੇ ਆਪਣੇ ਚੰਗੇ ਵਾਸਤੇ ਹੀ ਡਾਂਟਦੇ ਆ, ਉਹਨਾਂ ਦੀ ਡਾਂਟ ਦੇ ਵਿੱਚ ਕੁਝ ਨਹੀਂ ਮਾੜਾ ਹੁੰਦਾ।
ਨਹੀਂ ਨਹੀਂ।
ਅੱਛਾ, ਮੈਨੂੰ ਇਹ ਦੱਸੋ ਵੀ ਤੁਹਾਡੀ ਉਮਰ ਕਿੰਨੀ ਹੈ ਇਸ ਸਮੇਂ?
10 ਸਾਲ।
ਕਿਹੜੀ ਕਲਾਸ 'ਚੋਂ?
ਫੋਰਥ।
ਸਕੂਲ ਦੇ ਵਿੱਚ ਕਹਿੰਦੇ ਨੇ ਦੋਸਤ ਵੀ ਸਾਨੂੰ ਸ਼ਬਦ ਸੁਣਾ, ਸਾਨੂੰ ਆਪਣੀ ਆਵਾਜ਼ ਸੁਣਾ, ਪਤਾ ਸਭ ਨੂੰ ਸਕੂਲ ਦੇ ਵਿੱਚ?
ਹਾਂਜੀ, ਸਕੂਲ ਦੇ ਵਿੱਚ ਸਾਰੇ ਬੱਚਿਆਂ ਨੂੰ ਪਤਾ ਵਾ, ਅਧਿਕਤਰ ਟੀਚਰਾਂ ਨੂੰ ਵੀ ਪਤਾ।
ਕਦੀ ਬੱਚਿਆਂ ਨੇ ਕਿਹਾ ਵੀ ਸਹਿਜ ਅੱਜ ਸਾਨੂੰ ਸ਼ਬਦ ਸੁਣਾਏਗੀ, ਅਸੀਂ ਸੁਣਨਾ ਹੈ, ਸਹਿਜ ਦੀ ਵੀਡੀਓ viral ਹੋਈ, ਐਦਾਂ ਜਿੱਦਾਂ ਦੋਸਤਾਂ 'ਚ ਹੁੰਦੀ ਹੈ ਨਾ ਗੱਲਾਂ?
ਇਸ ਤਰ੍ਹਾਂ ਕਹਿੰਦੇ ਤਾਂ ਹੁੰਦੇ, ਪਰ ਮੈਨੂੰ ਕਦੀ ਮੌਕਾ ਹੀ ਨਹੀਂ ਮਿਲਿਆ।
ਅੱਛਾ ਅੱਛਾ, ਮੈਨੂੰ ਇਹ ਦੱਸੋ ਵੀ ਸਭ ਤੋਂ ਪਹਿਲਾ ਸ਼ਬਦ ਕਦੋਂ ਗਾਇਆ ਸੀ, ਕਿੰਨੀ ਕੁ ਉਮਰ ਸੀ ਉਦੋਂ?
4 ਸਾਲ।
4 ਸਾਲ ਦੀ ਉਮਰ 'ਚ ਪਹਿਲਾ ਸ਼ਬਦ ਗਾਇਆ ਹੈ। ਕਿਹੜਾ ਸ਼ਬਦ ਸੀ ਉਹ?
ਉਹ ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਹੈ।
ਸੁਣਾ ਦੋਗੇ? ਸੁਣਾ ਦਿਓ।
ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਨਾਲ ਲਾਈ ਏ, ਮਿਲ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਐ, ਮਿਲ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਐ, ਜੇ ਤੂੰ ਸਾਨੂੰ ਰੱਬ ਦਾ ਫਕੀਰਾ ਰਾਹ ਦਿਖਾਉਂਦਾ ਨਾ। ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨਾ ਮਿਲਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨਾ ਮਿਲਾਉਂਦਾ ਨਾ, ਕਿੰਨੇ ਸਾਨੂੰ ਸਿੱਖੀ ਵਾਲੀ ਰੰਗਤ ਚੜਾਉਣੀ ਸੀ, ਕਿੰਨੇ ਸਾਡੀ ਬਾਂਹ ਬਾਜਾਂ ਵਾਲੇ ਨੂੰ ਫੜਾਉਣੀ ਸੀ, ਕਿੰਨੇ ਸਾਡੀ ਬਾਂਹ ਬਾਜਾਂ ਵਾਲੇ ਨੂੰ ਫੜਾਉਣੀ ਸੀ। ਬੇੜੀ ਡੁੱਬ ਜਾਂਦੀ ਹੋ, ਬੇੜੀ ਡੁੱਬ ਜਾਂਦੀ ਪਾਰ ਜਿਹੜੀ ਤੂੰ ਲੰਘਾਈ ਏ, ਮਿਲ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ।
ਅੱਛਾ, ਜਦੋਂ ਤੁਸੀਂ ਇਹ ਸ਼ਬਦ ਗਾਇਆ ਸੀ ਉਦੋਂ ਸਿਰਫ 4 ਸਾਲ ਉਮਰ ਸੀ, ਹਨਾ?
ਹਾਂਜੀ।
ਪਹਿਲੀ ਵਾਰ ਪਤਾ ਕਿੱਦਾਂ ਲੱਗਿਆ ਵੀ ਮੇਰੇ 'ਚ ਇੱਦਾਂ ਟੈਲੈਂਟ ਹੈ, ਮੇਰੀ ਆਵਾਜ਼ ਸੋਹਣੀ ਹੈ, ਮੈਂ ਸ਼ਬਦ ਗਾ ਸਕਦੀ ਹਾਂ, ਮੇਰੀ ਆਵਾਜ਼ ਬਹੁਤ ਸੋਹਣੀ ਹੈ, ਇੱਦਾਂ ਪਤਾ ਕਿਵੇਂ ਲੱਗਾ?
ਮੇਰੇ ਮੰਮਾ ਤੇ ਪਾਪਾ ਦੋਨੋਂ ਜਦੋਂ ਸ਼ਬਦ ਸੁਣਦੇ ਸੀ ਤੇ ਮੈਂ ਨਾਲ ਨਾਲ ਬੋਲਦੀ ਸੀ ਇਹੋ ਵਾਲਾ।
ਅੱਛਾ।
ਤੇ ਇੱਕ ਦਿਨ ਮਤਲਬ ਮੰਮਾ ਮੈਨੂੰ ਗੁਰਦੁਆਰੇ ਲੈ ਜਾਂਦੇ ਸੀ ਤੇ ਉੱਥੇ ਮੈਨੂੰ gurbani ਮਤਲਬ ਸੁਣਾਉਂਦੇ ਸੀ।
ਹੂੰ
ਤੇ ਇੱਕ ਦਿਨ ਮੰਮਾ ਨੇ ਮੈਨੂੰ ਕਿਹਾ ਵੀ ਤੂੰ ਗੁਰਦੁਆਰੇ ਵਿੱਚ ਬੋਲੇਂਗੀ? ਮੈਂ ਕਿਹਾ ਬੋਲ ਦੂੰਗੀ। ਤੇ ਉਦੋਂ ਤੋਂ ਹੀ ਮੇਰੀ ਇਹ ਲਾਈਨ ਬਣੀ ਹੋਈ gurbani ਵਾਲੀ।
ਹੂੰ। ਬੇਸਿਕਲੀ ਤੁਸੀਂ ਅੰਮ੍ਰਿਤਸਰ ਤੋਂ, ਹਨਾ?
ਹਾਂਜੀ।
ਅੰਮ੍ਰਿਤਸਰ ਤੇ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਹੈ। ਦਰਬਾਰ ਸਾਹਿਬ ਕਿੰਨੀ ਕੁ ਵਾਰ ਗਏ ਹੋ?
ਇਹ ਤੇ ਕਦੀ ਗਿਣਤੀ ਹੀ ਨਹੀਂ ਕੀਤੀ।
ਮਤਲਬ ਜਾਂਦੇ ਹੋ?
ਹਾਂਜੀ, ਬਹੁਤ ਵਾਰ ਗਏ ਆ।
ਅੱਛਾ, ਜਦੋਂ ਕਦੇ ਲੱਗੇ ਵੀ ਛੁੱਟੀ ਦਾ ਟਾਈਮ ਹੈ, ਬੱਚੇ ਕਹਿੰਦੇ ਆ ਨਾ ਛੁੱਟੀਆਂ 'ਚ ਮੰਮੀ ਨਾਨਕੇ ਜਾਣਾ ਹੈ, ਇੱਥੇ ਘੁੰਮਣ ਜਾਵਾਂਗੇ, ਉੱਥੇ ਜਾਵਾਂਗੇ, ਕਿੱਥੇ ਕਿੱਥੇ ਜਾਂਦੇ ਹੋ?
ਮੈਂ ਦਰਬਾਰ ਸਾਹਿਬ, ਸ਼ਹੀਦਾਂ ਸਾਹਿਬ, ਕਦੀ ਕਦੀ ਨਾਨੀ ਘਰ ਤੇ ਮਾਸੀ ਘਰ।
ਅੱਛਾ, ਮਤਲਬ ਗੁਰੂ ਘਰ ਤਾਂ ਜਾਣਾ ਹੀ ਜਾਣਾ।
ਹਾਂਜੀ।
ਅੱਛਾ, ਡੇਲੀ ਜਾਂਦੇ ਹੋ ਗੁਰੂ ਘਰ?
ਡੇਲੀ ਨਹੀਂ ਹੋ ਪਾਉਂਦਾ,
ਅੱਛਾ।
ਕਦੀ ਕਦੀ ਚੱਲ ਜਾਂਦੀ ਹਾਂ ਛੁੱਟੀਆਂ ਵਿੱਚ ਵੀ ਤੇ ਉਸ ਤਰ੍ਹਾਂ ਵੀ।
ਹੂੰ। ਅੱਛਾ, ਤੇ ਜਦੋਂ ਸ਼ਬਦ ਗਾਇਆ ਤੁਸੀਂ ਉੱਥੇ ਗੁਰੂ ਘਰ ਦੇ ਵਿੱਚ ਹੀ ਗਾਇਆ ਸੀ ਨਾ ਪਹਿਲੀ ਵਾਰ ਸ਼ਬਦ, ਉੱਥੇ ਸੰਗਤਾਂ ਦਾ ਕੀ ਰਿਐਕਸ਼ਨ ਸੀ ਤੁਹਾਡੇ ਤੇ?
ਹਾਂਜੀ। ਮਤਲਬ ਉਹ ਬਹੁਤ ਖੁਸ਼ ਹੋਏ ਕਿ ਨਿੱਕੀ ਜਿਹੀ ਬੱਚੀ ਆ ਜਿਹੜੀ gurbani ਦੇ ਨਾਲ ਜੁੜੀ ਆ, ਉਹਨੇ ਮਤਲਬ ਸ਼ਬਦ ਗਾਇਆ, ਕਿੰਨਾ ਸੋਹਣਾ ਗਾਇਆ, ਮੂੰਹ ਜ਼ਬਾਨੀ ਗਾਇਆ, ਇਸ ਤਰ੍ਹਾਂ ਕਰਕੇ ਮਤਲਬ ਸੰਗਤਾਂ ਕਾਫੀ ਖੁਸ਼ ਹੋਈਆਂ ਸੀ।
ਹੂੰ ਹੂੰ। ਅੱਛਾ, ਜਦੋਂ ਸੰਗਤਾਂ ਖੁਸ਼ ਹੋਈਆਂ, ਉਹਨਾਂ ਨੇ ਹਨਾ ਤੁਹਾਨੂੰ ਸ਼ਾਬਾਸ਼ ਦਿੱਤੀ, ਬਹੁਤ ਪਿਆਰ ਦਿੱਤਾ, ਫਿਰ ਮਨ ਦੇ ਵਿੱਚ ਕੀ ਗੱਲ ਆਈ ਵੀ ਹੁਣ ਰੀਲਾਂ ਬਣਾਉਣ ਵਾਲੇ ਪਾਸੇ ਜਾਣਾ ਜਾਂ ਫਿਰ ਇਸੇ ਪਾਸੇ ਜਾਣਾ?
gurbani ਵਾਲੇ ਪਾਸੇ।
gurbani ਵਾਲੇ ਪਾਸੇ। ਆਪਾਂ ਦੇਖਦੇ ਹਾਂ ਨਾ ਵੀ ਰੋਜ਼ ਤੁਸੀਂ ਫੋਨ ਚਲਾਉਂਦੇ ਹੋਵੋਗੇ ਥੋੜ੍ਹਾ ਬਹੁਤ, ਹਨਾ? ਤੇ ਫੋਨ ਦੇ ਵਿੱਚ ਆਪਾਂ ਦੇਖਦੇ ਹਾਂ ਜਦੋਂ ਆਪਾਂ ਇੰਸਟਾ ਖੋਲ੍ਹਿਆ, YouTube ਦੇਖਿਆ, ਬੱਚੇ ਜਿਹੜੇ ਨੇ ਨੱਚ ਰਹੇ ਹੁੰਦੇ ਨੇ, ਹਨਾ, ਪੇਰੈਂਟਸ ਵੀ ਉਹਨਾਂ ਦੇ ਨਾਲ ਹੁੰਦੇ ਨੇ, ਕਿਤੇ ਕੋਈ ਠੁਮਕਾ ਮਾਰਦਾ, ਕੋਈ ਗਾਣਾ ਗਾ ਰਿਹਾ, ਪੁੱਠੇ ਸਿੱਧੇ ਮਤਲਬ ਬੇਕਾਰ ਗਾਣਿਆਂ ਦੇ ਉੱਤੇ ਜਿਹੜੀਆਂ ਨੇ ਬੱਚਿਆਂ ਦੇ ਵੱਲੋਂ ਰੀਲਾਂ ਬਣਾਈਆਂ ਜਾਂਦੀਆਂ। ਕੋਈ ਪਿਛਲੇ ਸਮੇਂ 'ਚ ਆਪਾਂ ਦੇਖੀਏ ਗਾਲਾਂ ਤੱਕ ਵੀ ਕੱਢ ਕੇ ਰੀਲਾਂ ਪਾਉਂਦੇ ਨੇ, ਪਰ ਅੱਜ ਦੇ ਸਮੇਂ ਦੇ ਵਿੱਚ ਸਹਿਜ ਪਰਮਾਤਮਾ ਦੇ ਨਾਲ ਜੁੜੀ ਹੈ ਬਹੁਤ ਛੋਟੀ ਉਮਰ ਦੇ ਵਿੱਚ, ਉਸ ਗੱਲ ਨੂੰ ਲੈ ਕੇ ਕੀ ਕਹੋਗੇ?
ਦੇਖੋ, ਜਦੋਂ ਆਪਾਂ gurbani ਨਾਲ ਜੁੜਦੇ ਹਾਂ, ਬਾਬਾ ਜੀ ਨਾਲ ਜੁੜਦੇ ਹਾਂ, ਤਾਂ ਜਿਹੜਾ ਅੰਦਰੋਂ ਆਨੰਦ ਆਉਂਦਾ ਨਾ, ਉਹ ਵੱਖਰੀ ਚੀਜ਼ ਆ। ਜਦੋਂ ਮੈਂ ਬਾਬਾ ਜੀ ਦਾ ਧਿਆਨ ਕਰਦੀ ਹਾਂ ਤਾਂ ਮੈਨੂੰ ਬਹੁਤ ਚੰਗਾ ਲੱਗਦਾ ਵਾ। ਜਿਸ ਤਰ੍ਹਾਂ ਮੈਂ ਗਾਉਂਦੀ ਹਾਂ ਬਾਬਾ ਜੀ ਦੇ ਸ਼ਬਦ ਤਾਂ ਮੈਨੂੰ ਬਹੁਤ ਚੰਗਾ ਲੱਗਦਾ। ਇਹੋ ਆ ਬਸ, ਗਾਣਿਆਂ ਗੁਣਿਆਂ ਵਿੱਚ ਮੈਨੂੰ ਜ਼ਿਆਦਾ ਇੰਟਰਸਟ ਨਹੀਂ ਆ।
ਕਿੱਦਾਂ ਧਿਆਨ ਕਿੱਦਾਂ ਕਰਦੇ ਹੋ?
ਇੱਕ ਓਂਕਾਰ ਦਾ ਪਾਠ ਕਰ ਲੈਂਦੀ ਹਾਂ ਜਾਂ ਆਪਣੇ ਸ਼ਬਦ ਸਿੱਖ ਲੈਂਦੀ ਹਾਂ, ਉਸ ਤਰ੍ਹਾਂ ਹੀ gurbani ਗਾਉਂਦੀ ਬਸ।
ਕਿਵੇਂ ਆਨੰਦ ਹੁੰਦਾ? ਕੀ ਮਹਿਸੂਸ ਕੀ ਹੁੰਦਾ?
ਚੰਗਾ ਲੱਗਦਾ ਅੰਦਰੋਂ। ਜਦੋਂ ਮੈਂ ਸ਼ਬਦ ਗਾਉਂਦੀ ਹਾਂ ਤਾਂ ਮੈਨੂੰ ਅੰਦਰੋਂ ਚੰਗਾ ਲੱਗਦਾ, ਜਿਸ ਤਰ੍ਹਾਂ ਮਤਲਬ ਬਹੁਤ ਚੰਗਾ ਲੱਗਦਾ, ਜਿਸ ਤਰ੍ਹਾਂ ਇਸ ਤਰ੍ਹਾਂ ਲੱਗਦਾ ਪੂਰਾ ਸਰੀਰ ਜਿਹੜਾ ਨਾ ਉਹ ਰਿਲੈਕਸ ਹੋ ਗਿਆ। ਮੈਨੂੰ ਹੋਰ ਕੋਈ ਚੀਜ਼ ਨਹੀਂ, ਮਤਲਬ ਫੋਨ ਮੈਂ ਬਹੁਤ ਘੱਟ ਦੇਖਦੀ ਹਾਂ ਅਤੇ ਮੰਮਾ ਮੈਨੂੰ ਸ਼ਬਦ ਕੱਢ ਕੇ ਦਿੰਦੇ, ਮੈਂ ਉਹ ਜ਼ਿਆਦਾ ਸਿੱਖਦੀ ਹਾਂ।
ਜਦੋਂ ਵੀ ਟਾਈਮ ਲੱਗਦਾ ਉਦੋਂ ਸ਼ਬਦ ਲਗਾ ਕੇ ਉਦੋਂ ਸੁਣੀ ਜਾਣਾ, ਸਿੱਖੀ ਜਾਣਾ।
ਹਾਂਜੀ।
ਅੱਛਾ, ਜਿੱਦਾਂ ਸ਼ਬਦ ਨੂੰ ਸੁਣਦੇ ਹੋ, ਯਾਦ ਕਰਨਾ ਕਦੇ ਔਖਾ ਤਾਂ ਨਹੀਂ ਲੱਗਿਆ?
ਨਹੀਂ, ਜੇ ਔਖਾ ਲੱਗਦਾ ਵੀ ਆ ਤਾਂ ਮੰਮਾ ਮੈਨੂੰ ਦੱਸਦੇ ਆ ਕਿ ਔਖੀ ਚੀਜ਼ ਕੋਈ ਨਹੀਂ ਹੁੰਦੀ ਜੇ ਇੱਕ ਵਾਰ ਸਿੱਖ ਲਈਏ ਤੇ।
ਅੱਛਾ, ਪੂਰੀ ਮਿਹਨਤ ਮੰਮੀ ਦੀ ਹੈ, ਮੰਮੀ ਨੇ ਬਹੁਤ ਸਪੋਰਟ ਕੀਤੀ ਹੈ, ਹਨਾ?
ਹਾਂਜੀ।
ਅੱਛਾ, ਪੇਰੈਂਟਸ ਕੀ ਕਹਿੰਦੇ ਨੇ ਜਦੋਂ ਸਹਿਜ ਦੀ, ਹਨਾ, ਪਿੱਛੇ ਜੇ ਵੀਡੀਓ viral ਹੋਈ ਹੈ, ਅੱਜ ਸਹਿਜ ਪੋਡਕਾਸਟ ਕਰ ਰਹੀ ਹੈ, ਬਹੁਤ ਛੋਟੀ ਉਮਰ ਦੇ ਵਿੱਚ, ਹਨਾ, ਇਸ ਮੁਕਾਮ ਤੇ ਆਉਣਾ ਬਹੁਤ ਵੱਡੀ ਗੱਲ ਹੈ। ਕਿਸੇ ਨਿਊਜ਼ ਚੈਨਲ ਤੇ ਬੋਲਣਾ, ਲੋਕਾਂ ਨੂੰ, ਹਨਾ, ਸਿੱਖਿਆ ਦੇਣੀ, ਫਿਰ ਸ਼ਬਦ ਗਾਣਾ, ਤੁਹਾਡੇ ਕੋਲ ਬੈਠ ਕੇ ਸੰਗਤ ਸ਼ਬਦ ਸੁਣਦੀ ਪਈ ਹੈ, ਜਦੋਂ ਇਹ ਸਭ ਕੁਝ ਦੇਖਣ ਨੂੰ ਮਿਲਦਾ ਤੇ ਯਾਦ ਆਉਂਦਾ ਹੈ ਕਿ ਇਹ ਸਹਿਜ ਤਾਂ 10 ਸਾਲਾਂ ਦੀ ਹੈ ਸਿਰਫ, ਇੰਨਾ ਕੁਝ ਕਿਵੇਂ ਕਰ ਲੈਂਦੀ ਹੈ? ਆਪਣੇ ਆਪ ਨੂੰ ਅੰਦਰ 'ਚ ਕੀ ਫੀਲ ਹੁੰਦਾ, ਕੀ ਸੋਚਦੀ ਵੀ ਮੈਂ ਕੀ ਅੱਗੇ ਹੋਰ ਕੁਝ ਕਰਨਾ ਹੈ?
ਮੈਂ gurbani ਵਾਲੀ ਲਾਈਨ 'ਚ ਹੀ ਪੈਣਾ ਵਾ, ਮਤਲਬ ਜਿਸ ਤਰ੍ਹਾਂ ਮੇਰਾ ਇਹ ਸੁਪਨਾ ਹੈ ਕਿ ਮੈਂ ਦਰਬਾਰ ਸਾਹਿਬ ਜਾ ਕੇ ਕੀਰਤਨ ਕਰਾਂ।
ਅੱਛਾ, ਦਰਬਾਰ ਸਾਹਿਬ ਜਾ ਕੇ ਕੀਰਤਨ ਕਰਨਾ ਹੈ। ਵਾਹਿਗੁਰੂ ਤੁਹਾਡੀਆਂ ਆਸਾਂ ਉਮੀਦਾਂ ਸਾਰੀਆਂ ਛੇਤੀ ਪੂਰੀਆਂ ਕਰਨਗੇ, ਉਮੀਦ ਹੈ ਵੀ ਤੁਹਾਡਾ ਸੁਪਨਾ ਵੀ ਛੇਤੀ ਸੱਚ ਹੋਏਗਾ। ਮੈਨੂੰ ਇਹ ਦੱਸੋ ਵੀ ਮਤਲਬ ਜਿੱਦਾਂ ਕਹਿੰਦੇ ਨੇ ਪੇਰੈਂਟਸ ਵਾਸਤੇ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਕੁਝ ਕਰਨਾ ਬੜੇ ਮਾਣ ਵਾਲੀ ਗੱਲ ਹੈ। ਅਸੀਂ ਬਹੁਤ ਵੱਡੇ ਵੱਡੇ ਹੋ ਗਏ ਹੁਣ ਜਾ ਕੇ ਕਿਤੇ ਅਸੀਂ ਮਾਪਿਆਂ ਨੂੰ ਮਾਣ ਬਖਸ਼ਿਆ ਵੀ ਸਾਡੇ ਬੱਚੇ ਕੰਮ ਕਰ ਰਹੇ ਆ, ਹੁਣ ਮਾਪਿਆਂ ਨੂੰ ਲੱਗਦਾ। ਪਰ ਜਦੋਂ ਸਹਿਜ 10 ਸਾਲ ਦੀ ਉਮਰ ਦੇ ਵਿੱਚ ਇੰਨਾ ਕੁਝ ਕਰ ਰਹੀ ਹੈ ਤਾਂ ਮੰਮੀ ਡੈਡੀ ਕੀ ਕਹਿੰਦੇ ਨੇ?
ਪਾਪਾ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ, ਕਿਉਂਕਿ ਮੈਂ ਜਦੋਂ gurbani ਕਰਦੀ ਹਾਂ, ਅੱਵਲ ਤਾਂ ਉਹ ਕਦੀ ਮੇਰੇ ਸਾਹਮਣੇ ਬਹਿੰਦੇ ਹੀ ਨਹੀਂ ਆ, ਉਹ ਕਦੀ ਮੇਰੇ ਸਾਹਮਣੇ ਨਹੀਂ ਬੈਠੇ।
ਕਿਉਂ ਐਦਾਂ ਕਿਉਂ ਦੱਸਿਓ?
ਮੰਮਾ ਬਹਿ ਜਾਂਦੇ ਪਰ ਪਾਪਾ ਕਦੀ ਨਹੀਂ ਬਹਿੰਦੇ। ਪਾਪਾ ਨੂੰ ਹੁੰਦਾ ਕਿ ਇਹ ਮਤਲਬ ਮੇਰੇ ਵੱਲ ਵੇਖੇ ਤੇ ਇਹਦਾ ਹਾਸਾ ਨਾ ਛੁੱਟ ਜੇ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਮੰਮੀ ਨਾਲ ਬੈਠੇ ਹੁੰਦੇ ਨੇ।
ਨਾਲ ਨਹੀਂ, ਮਤਲਬ ਸਾਹਮਣੇ।
ਅੱਛਾ, ਸਾਹਮਣੇ ਮੰਮੀ ਬਹਿੰਦੇ ਨੇ ਤੇ ਉਸ ਤੋਂ ਬਾਅਦ ਤੁਸੀਂ ਸ਼ਬਦ ਗਾਉਂਦੇ ਹੋ।
ਪਾਪਾ ਤੇ ਉਹਦੇ ਲਾਗੇ ਸ਼ਾਗੇ ਵੀ ਨਹੀਂ ਹੁੰਦੇ।
ਅੱਛਾ, ਪਾਪਾ ਬਾਅਦ ਵਿੱਚ ਵੀਡੀਓ ਦੇਖਦੇ ਨੇ।
ਹਾਂਜੀ।
ਅੱਛਾ, ਇਹ ਜਿਹੜੀ ਤੁਹਾਡੀ ਵੀਡੀਓਜ਼ ਵਗੈਰਾ ਬਣਾਉਂਦਾ ਕੌਣ ਹੈ, ਅਪਲੋਡ ਕੌਣ ਕਰਦਾ? ਪਾਪਾ ਕਰਦੇ ਨੇ?
ਨਹੀਂ, ਮੇਰਾ ਬ੍ਰਦਰ।
ਅੱਛਾ, ਬ੍ਰਦਰ ਤੁਹਾਡੇ ਤੋਂ ਵੱਡੇ ਨੇ ਬ੍ਰਦਰ?
ਹਾਂਜੀ।
ਕਿੰਨੀ ਏਜ ਹੈ ਬ੍ਰਦਰ ਦੀ?
24।
ਸਪੋਰਟ ਕਰਦੇ ਨੇ ਫੁੱਲ?
ਫੁੱਲ।
ਅੱਛਾ, ਬ੍ਰਦਰ ਵੀਡੀਓ ਬਣਾਉਂਦੇ ਨੇ, ਫਿਰ ਉਹੀ ਅਪਲੋਡ ਕਰਦੇ ਨੇ?
ਹਾਂਜੀ।
ਅੱਛਾ, ਮਤਲਬ ਤੁਹਾਡਾ ਇੰਸਟਾਗ੍ਰਾਮ ਕੁੱਲ ਮਿਲਾ ਕੇ ਤੁਹਾਡੇ ਬ੍ਰਦਰ ਕੋਲ ਚੱਲਦਾ, ਤੁਸੀਂ ਇੰਸਟਾਗ੍ਰਾਮ ਨਹੀਂ ਚਲਾਉਂਦੇ। ਸੁਣ ਲਓ ਬੱਚਿਓ, ਸਹਿਜ ਇੰਸਟਾਗ੍ਰਾਮ ਨਹੀਂ ਚਲਾਉਂਦੀ। ਇਸ ਕਰਕੇ ਤੁਹਾਨੂੰ ਦੱਸਿਆ ਵੀ ਕਿਤੇ ਤੁਸੀਂ ਕਹੋ ਖੁਦ ਤੇ ਕੁੜੀ ਫੋਨ ਚਲਾਉਂਦੀ ਹੈ ਤੇ ਸਾਨੂੰ ਆਖੇ ਵੀ ਫੋਨ ਨਾ ਚਲਾਓ। ਇਸ ਕਰਕੇ ਦੱਸਿਆ ਵੀ ਸਹਿਜ ਦਾ ਬ੍ਰਦਰ ਜੋ ਹੈ ਵੱਡਾ ਹੈ, 24-25 ਸਾਲ ਸਹਿਜ ਦੇ ਬ੍ਰਦਰ ਦੀ ਉਮਰ ਹੈ ਤੇ ਸਹਿਜ ਦਾ ਬ੍ਰਦਰ ਹੀ ਜੋ ਹੈ ਉਸ ਦਾ ਇੰਸਟਾਗ੍ਰਾਮ ਹੈਂਡਲ ਕਰਦਾ ਹੈ। ਹੋਰ ਕੋਈ ਗੱਲਬਾਤ ਹੋਵੇ, ਕੋਈ ਜ਼ਿੰਦਗੀ ਦਾ ਬਹੁਤ ਸੋਹਣਾ ਕਿੱਸਾ ਜੋ ਦਰਸ਼ਕਾਂ ਨਾਲ ਸਾਂਝਾ ਕੀਤਾ ਜਾਵੇ?
ਸਭ ਤੋਂ ਜ਼ਿਆਦਾ ਤਾਂ ਮੈਨੂੰ ਉਦੋਂ ਹੀ ਹਾਸਾ ਆਉਂਦਾ ਜਦੋਂ ਮੈਂ ਕਹਿੰਦੀ ਹਾਂ ਵੀ ਜਦੋਂ ਮੇਰੇ ਮੰਮਾ ਨੇ ਮੈਨੂੰ ਗੁੱਸੇ ਹੋਇਆ ਅਤੇ ਫਿਰ ਜਿੰਨੀ ਵਾਰੀ ਮੈਨੂੰ ਉਹ ਗੁੱਸੇ ਹੋਏ, ਉਨੇ ਹੀ ਮੇਰੇ ਵਿਊ ਆਏ, ਉਨੇ ਹੀ ਮੈਨੂੰ ਲਾਈਕਸ ਆਏ, ਮਤਲਬ ਉਹ ਜਿਹੜੀ ਗੱਲ ਪਹਿਲਾਂ ਕੀਤੀ ਸੀ।
<laughs> ਅੱਛਾ, ਸਟੱਡੀ ਦੇ ਵਿੱਚ ਕਿੱਦਾਂ ਹੋ?
ਠੀਕ।
ਟੀਚਰਸ ਕੀ ਕਹਿੰਦੇ ਵੀ ਵਧੀਆ ਪੜ੍ਹਾਈ?
ਹਾਂਜੀ।
ਤੇ ਜੇ ਤੁਹਾਡੇ ਤੋਂ ਕੁਝ ਸਵਾਲ ਪੁੱਛੀਏ ਆਪਾਂ ਸਿੱਖ ਧਰਮ ਦੇ ਨਾਲ ਜੁੜੇ ਹੋਏ, ਫਿਰ ਤੁਸੀਂ ਸਵਾਲਾਂ ਦੇ ਜਵਾਬ ਦਿਓਗੇ?
ਹਾਂਜੀ।
ਠੀਕ ਹੈ, ਆਪਾਂ ਤੁਹਾਡੇ ਤੋਂ ਸਵਾਲ ਪੁੱਛ ਲੈਂਦੇ ਹਾਂ। ਤੇ ਦੋ ਤਲਵਾਰਾਂ ਦੇ ਧਾਰਨੀ ਕਿਹੜੇ ਗੁਰੂ ਸਾਹਿਬ ਸੀ?
ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਹੋਰਾਂ ਦੀ ਜੋ ਭੈਣ ਸੀ, ਉਹਨਾਂ ਦਾ ਕੀ ਨਾਂ ਸੀ?
ਬੀਬੀ ਨਾਨਕੀ ਜੀ।
ਚਾਰ ਸਾਹਿਬਜ਼ਾਦਿਆਂ ਦੇ ਨਾਂ?
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਤਤੀ ਤਵੀ ਤੇ ਕਿਹੜੇ ਗੁਰੂ ਸਾਹਿਬ ਬੈਠੇ ਸੀ?
ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ।
ਜਿੱਦਾਂ ਤੁਸੀਂ ਦੱਸਿਆ ਨਾ ਵੀ ਤੁਸੀਂ ਜਦੋਂ ਫ੍ਰੀ ਹੁੰਦੇ ਹੋ ਤੁਸੀਂ ਰੱਬ ਦਾ ਨਾਂ ਲੈਂਦੇ ਹੋ, ਪਰਮਾਤਮਾ ਦਾ ਧਿਆਨ ਕਰਦੇ ਹੋ, ਕਿਵੇਂ ਧਿਆਨ ਕਰਦੇ ਹੋਗੇ? ਕੁਝ ਜਿਵੇਂ ਸ਼ਬਦ ਗਾ ਕੇ ਕਰਦੇ ਹੋ, ਮਨ ਦੇ ਵਿੱਚ ਕੀ ਬੋਲਦੇ ਹੋ? ਇੱਕ ਵਾਰ ਉੱਦਾਂ ਹੀ ਧਿਆਨ ਲਗਾ ਕੇ ਦਿਖਾਓ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਸ ਤਰ੍ਹਾਂ ਕਰਕੇ ਮੈਂ ਇੱਕ ਓੰਕਾਰ ਦਾ ਪਾਠ ਕਰਦੀ ਹਾਂ ਜਾਂ ਜਿਹੜਾ ਸ਼ਬਦ ਮੈਂ ਯਾਦ ਕਰਨਾ ਹੁੰਦਾ ਉਹਨੂੰ ਆਪਣੇ ਮਨ ਵਿੱਚ ਰਿਪੀਟ ਕਰਦੀ ਹਾਂ।
ਸਿੱਖੀ ਨਾਲ ਜੁੜੇ ਹੋ, ਮਨ ਦੇ ਵਿੱਚ ਸੋਚਿਆ ਸੀ ਵੀ ਮਤਲਬ ਗੁਰੂ ਸਾਹਿਬ ਇੰਨੀ ਕੁ ਮੱਤ ਬਖਸ਼ਣਗੇ ਕਿ ਇੰਨੀ ਛੋਟੀ ਉਮਰ ਦੇ ਵਿੱਚ ਮੈਂ ਸਿੱਖੀ ਨਾਲ ਬਹੁਤ ਜ਼ਿਆਦਾ ਜੁੜ ਜੂ?
ਨਹੀਂ, ਮੈਂ ਨਹੀਂ ਸੀ ਸੋਚਿਆ ਕਿ ਬਾਬਾ ਜੀ ਮੈਨੂੰ ਮੇਰੇ 'ਤੇ ਇੰਨਾ ਆਪਣੀ ਮਿਹਰ ਕਰਨਗੇ, ਮੈਂ ਕਦੇ ਨਹੀਂ ਸੀ ਸੋਚਿਆ।
ਪੇਰੈਂਟਸ ਵਾਸਤੇ ਕੀ ਸੋਚਿਆ ਵੀ ਵੱਡੇ ਹੋ ਕੇ ਕੀ ਕਰਨਾ ਹੈ? ਬੱਚਿਆਂ ਦੇ ਹੁੰਦਾ ਨਾ ਮਨ ਦੇ ਵਿੱਚ ਵੀ ਅਸੀਂ ਹੁਣ ਛੋਟੀ ਉਮਰ 'ਚ ਇੱਦਾਂ ਕਰ ਰਹੇ ਹਾਂ ਤਾਂ ਅਸੀਂ ਵੱਡੇ ਹੋ ਕੇ ਮੰਮੀ ਵਾਸਤੇ ਗੱਡੀ ਲੈ ਕੇ ਆਵਾਂਗੇ, ਪਾਪਾ ਵਾਸਤੇ ਬੁਲਟ ਲੈ ਕੇ ਆਵਾਂਗੇ, ਇੱਦਾਂ।
ਮਤਲਬ ਮੈਂ ਮੇਰੇ ਪਾਪਾ ਦੀ ਨਾ ਕਰਜ਼ੇ ਕਰਕੇ ਥੋੜ੍ਹੀ ਜਿਹੀ ਮਤਲਬ ਗੱਡੀ ਵਿਕ ਗਈ ਹੈ ਅਤੇ ਉਹਦੇ ਕਰਕੇ ਮੈਂ ਹੁਣ ਚਾਹੁੰਦੀ ਹਾਂ ਵੀ ਮੈਂ ਆਪਣੇ ਸਿਰ 'ਤੇ ਆਪਣੀ ਮਿਹਨਤ 'ਤੇ ਆਪਣੇ ਪਾਪਾ ਨੂੰ ਸਕੂਟਰੀ ਲੈ ਕੇ ਦੇਵਾਂ। ਸਕੂਟਰੀ ਜਾਂ ਕੋਈ ਵੀ ਕਾਰ, ਗੱਡੀ, ਕੁਛ ਵੀ।
ਆਪਣੀ ਮਿਹਨਤ ਨਾਲ।
ਹਾਂਜੀ।
ਇੰਨੀ ਛੋਟੀ ਉਮਰ ਦੇ ਵਿੱਚ ਇੰਨੀਆਂ ਗੱਲਾਂ ਕਿੱਥੋਂ ਆਉਂਦੀਆਂ ਦਿਮਾਗ ਦੇ ਵਿੱਚ? ਸਾਡੇ ਬੱਚੇ ਤੇ ਰੀਲਾਂ ਬਣਾਉਣ ਤੋਂ ਹੀ ਨਹੀਂ ਹਟਦੇਗੇ।
ਮੈਂ ਛੋਟੀ ਉਮਰ ਤੋਂ ਹੀ ਮੈਨੂੰ ਮੰਮਾ ਨੇ gurbani ਵਾਲੇ ਪਾਸੇ ਰੱਖਿਆ, ਤਦ ਕਰਕੇ ਮੈਨੂੰ ਬਾਬਾ ਜੀ ਵੱਲ ਥੋੜ੍ਹਾ ਜ਼ਿਆਦਾ ਧਿਆਨ ਆ।
ਅੱਛਾ, ਕੋਈ ਮੰਮੀ ਨੇ ਗੱਲ ਸੁਣਾਈ ਹੋਵੇ ਵੀ ਜਦੋਂ ਤੁਸੀਂ ਮੰਮਾ ਦੇ ਪੇਟ ਦੇ ਵਿੱਚ ਸੀ, ਹਨਾ, ਹੋਣ ਵਾਲੇ ਸੀ ਤੁਸੀਂ, ਮੰਮਾ ਉਦੋਂ ਕੀ ਗਾਣੇ ਸੁਣਦੇ ਸੀ, gurbani ਸੁਣਦੇ ਸੀ?
gurbani.
ਅੱਛਾ, ਮੰਮਾ ਨੇ ਦੱਸਿਆ ਹੋਇਆ। ਕੋਈ ਹੋਰ ਕਿੱਸਾ ਸਹਿਜ ਨਾਲ ਜੁੜਿਆ ਮੰਮਾ ਨੇ ਸੁਣਾਇਆ ਹੋਵੇ ਤੁਹਾਡੇ ਹੋਣ ਤੋਂ ਪਹਿਲਾਂ ਦਾ?
ਨਹੀਂ, ਹੁਣ ਤੋਂ ਪਹਿਲਾਂ ਤਾਂ ਉਹ ਸੁਣਾਇਆ ਕਿ ਮੈਂ ਜਦੋਂ ਤੂੰ ਮਤਲਬ ਮੇਰੇ ਪੇਟ ਵਿੱਚ ਸੀ, ਉਦੋਂ ਮੈਂ ਬਹੁਤ ਜ਼ਿਆਦਾ ਮਤਲਬ gurbani ਕਰਦੀ ਸੀ, ਗਾਣੇ ਤੇ ਮੰਮਾ ਸੁਣਦੇ ਹੀ ਨਹੀਂ ਸੀ ਨਾ। ਮੰਮਾ ਉਦੋਂ ਫੋਨ ਚਲਾਉਂਦੇ ਨਹੀਂ ਸੀ।
ਸਵੇਰੇ ਕਿੰਨੇ ਕੁ ਵਜੇ ਉੱਠ ਖੜੀਦਾ?
ਮੈਂ 5 ਵਜੇ ਉੱਠ ਜਾਂਦੀ।
5 ਵਜੇ ਕੀ ਕਰਦੇ ਉੱਠ ਕੇ?
ਸਭ ਤੋਂ ਪਹਿਲਾਂ ਬਰੱਸ਼ ਕਰਕੇ, ਬਾਬਾ ਜੀ ਦਾ ਧਿਆਨ ਕਰਕੇ, ਫਿਰ ਨਹਾ ਧੋ ਕੇ ਤੇ ਚਾਹ ਪਾਣੀ ਪੀਦਾ। ਉਸ ਤੋਂ ਬਾਅਦ ਤੇ ਪਤਾ ਹੀ ਆ ਸਕੂਲ ਜਾਣਾ ਹੁੰਦਾ।
ਕਿੰਨੇ ਕੁ ਮਿੰਟ ਧਿਆਨ ਕਰੀਦਾ?
ਆਪਣਾ 20-15 ਮਿੰਟ।
15-20 ਮਿੰਟ ਕਰ ਲਈਦਾ। ਸਕੂਨ ਮਿਲਦਾ ਰੂਹ ਨੂੰ?
ਹਾਂਜੀ।
ਹੁਣ ਜਿੱਦਾਂ ਤੁਸੀਂ ਕਿਤੇ ਰਿਸ਼ਤੇਦਾਰੀ ਦੇ ਵਿੱਚ ਜਾਣਾ ਹੈ, ਰਿਸ਼ਤੇਦਾਰ ਕੀ ਕਹਿੰਦੇ ਨੇ ਵੀ ਸਹਿਜ ਇੱਦਾਂ shabad ਗਾਉਂਦੀ ਹੈ, ਸਹਿਜ ਦੀ ਆਵਾਜ਼ ਬਹੁਤ ਸੋਹਣੀ ਹੈ, ਸਹਿਜ ਤਾਂ ਸੋਸ਼ਲ ਮੀਡੀਆ 'ਤੇ ਵੀ viral ਹੋ ਗਈ, ਰਿਸ਼ਤੇਦਾਰ ਕੀ ਕਹਿੰਦੇ ਆ?
ਰਿਸ਼ਤੇਦਾਰ ਤਾਂ ਮਤਲਬ ਜਰਾ ਆਪਾਂ ਜਾਈਦਾ ਨਹੀਂ ਆ, ਕਿਉਂਕਿ ਮੈਂ ਤਾਂ ਜਰਾ ਘਰੇ ਹੀ ਰਹਿੰਦੀ ਹੁੰਦੀ ਆ, ਸਿਰਫ ਨਾਨੀ ਘਰ ਜਾਂਦੇ ਜੇ ਜਾਂਦੇ ਤੇ ਜਾਂ ਮਾਸੀ ਘਰ।
ਨਾਨੀ ਕੀ ਕਹਿੰਦੇ ਆ?
ਨਾਨੀ ਕਹਿੰਦੇ ਆ ਵੀ ਜਿਸ ਤਰ੍ਹਾਂ ਮੇਰੀ ਧੀ ਹੈ ਨਾ, ਉਸ ਤਰ੍ਹਾਂ ਹੀ ਮੇਰੀ ਤੂੰ ਆ, ਤੇ ਹੁਣ ਵੇਖੀ ਤੂੰ ਮੇਰੀ ਧੀ ਦਾ ਨਾਂ ਰੋਸ਼ਨ ਕਰੇਂਗੀ ਤੇ ਮਤਲਬ ਆਪਣੇ ਪਾਪਾ ਦਾ ਵੀ ਨਾਂ ਰੋਸ਼ਨ ਕਰੇਂਗੀ। ਤੇ ਨਾਨੀ ਨੂੰ ਮਤਲਬ ਜਿਸ ਤਰ੍ਹਾਂ ਪ੍ਰਾਊਡ ਜਿਹਾ ਹੁੰਦਾ, ਉਸ ਤਰ੍ਹਾਂ ਮਤਲਬ ਥੋੜ੍ਹਾ ਗਰਵ ਹੁੰਦਾ। ਮਾਸੀ ਵੀ ਮਤਲਬ ਬਹੁਤ ਪਿਆਰ ਕਰਦੇ ਮੈਨੂੰ ਤੇ ਭਾਬੀ ਵੀ ਬਹੁਤ ਪਿਆਰ ਕਰਦੇ, ਸਾਰੇ ਜਣੇ ਬਹੁਤ ਪਿਆਰ ਕਰਦੇ।